ਜਦੋਂ ਗੁਰੂ ਸਾਹਿਬ ਜੀ ਦੇ ਬਾਰੇ ਔਰੰਗਜ਼ੇਬ ਨੇ ਬਹੁਤ ਹੀ ਗਲਤ ਗੱਲਾਂ ਕਹੀਆਂ ਜਾਂ ਗੁਰੂ ਦੋਖੀਆਂ ਨੇ ਗੁਰੂ ਸਾਹਿਬ ਜੀ ਬਾਰੇ ਇਹੋ ਜਿਹੀਆਂ ਗੱਲਾਂ ਕਹਿ ਦਿੱਤੀਆਂ, ਜਿਹਨੂੰ ਸੁਣ ਕੇ ਕੁਝ ਲੋਕਾਂ ਦਾ ਵਿਸ਼ਵਾਸ ਟੁੱਟਣ ਲੱਗਾ, ਤੇ ਗੁਰੂ ਸਾਹਿਬ ਜੀ ਨੇ ਕਿਸ ਤਰ੍ਹਾਂ ਕਲਾ ਵਰਤਾਈ, ਕੱਲੇ-ਕੱਲੇ ਜੀ ਦੇ ਸਵਾਲਾਂ ਦੇ ਜਵਾਬ ਦਿੱਤੇ ਸੀਗੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਿਵੇਂ ਹੋ ਗਈ, ਸਾਰਾ ਕੁਝ ਇਸੇ ਹੀ ਵਿਚਾਰ ਦੇ ਵਿੱਚੋਂ, 100 ਸਾਖੀ ਵਿੱਚੋਂ ਆਪ ਜੀ ਨੂੰ ਸਰਵਣ ਕਰਨ ਨੂੰ ਮਿਲੇਗਾ, ਕਿਉਂਕਿ ਸਭ ਤੋਂ ਪੁਰਾਤਨ ਲਿਖਤੀ ਖਰੜੇ ਅਨੁਸਾਰ ਗੁਰੂ ਜੀ ਦੀ ਮੁਕੰਮਲ 100 ਸਾਖੀ ਆ। ਤਾਂ ਆਓ ਜੀ, ਜਾਣਦੇ ਹਾਂ ਸਾਰਾ ਇਤਿਹਾਸ। ਸਤਿਗੁਰੂ ਮਹਾਰਾਜ ਨੇ ਭਾਈ ਚੱਕ ਦੀਵਾਨ ਲਾਇਆ। ਸ਼ਬਦ ਉੱਥੇ ਮਹਾਰਾਜ ਨੇ ਪੜ੍ਹਿਆ, ਜੇ 100 ਚੰਦਾ ਉਗਵੇਹਿ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਭਾਵੇਂ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਸੂਰਜ ਚੜ੍ਹ ਜਾਣ, ਪਰ ਬੰਦੇ ਦੀ ਜ਼ਿੰਦਗੀ ਗੁਰੂ ਤੋਂ ਬਿਨਾਂ ਰੌਸ਼ਨਮਈ ਨਹੀਂ ਹੋ ਸਕਦੀ, ਉਹਦੇ ਵਿੱਚ ਚਾਨਣਾ ਨਹੀਂ ਹੋ ਸਕਦਾ। ਇੱਥੋਂ ਦੇ ਜਿਹੜੇ ਲੋਕ ਸੀਗੇ, ਉਹ ਕਰਮਾਂ ਕਾਂਡਾਂ ਵਿੱਚ ਫਸੇ ਹੋਏ ਸੀ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਗੁਰਮਤਿ ਦ੍ਰਿੜ ਕਰਵਾਈ। ਸੰਗਤ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸੀਂ ਭਾਗਵਤ ਸਪਤਾਹ ਸੁਣਦੇ ਹਾਂ ਤੇ ਪ੍ਰਾਣੀ ਦੇ ਨਿਮਿਤ ਜੋ ਵੀ ਕੀਤਾ ਜਾਂਦਾ, ਉਹ ਇੱਥੇ ਹਿੰਦੂ ਧਰਮ ਦੀ ਰੀਤੀ ਅਨੁਸਾਰ ਕੀਤਾ ਜਾਂਦਾ। ਸੱਚੇ ਪਾਤਸ਼ਾਹ ਜੀ ਕਹਿੰਦੇ, ਤੁਸੀਂ ਇਹ ਸਭ ਚੀਜ਼ਾਂ ਦੀ ਥਾਂ ਗੁਰਬਾਣੀ ਦਾ ਪਾਠ ਕਰੋ ਜਾਂ ਭਾਈ ਗੁਰਦਾਸ ਜੀ ਦੀ ਬਾਣੀ ਦਾ ਪਾਠ ਕਰਾਓ। ਮਹਾਰਾਜ ਕਹਿੰਦੇ, ਤੁਹਾਨੂੰ ਵੱਧ ਫਲ ਮਿਲੂਗਾ, ਮਾਤ ਲੋਕ ਦੇ ਵਿੱਚ ਵੀ ਜਸ ਹੋਊਗਾ, ਮਰਨ ਤੋਂ ਬਾਅਦ ਵੀ ਸਹਾਇਤਾ ਹੋਊਗੀ। ਗੁਰੂ ਜੀ ਦੇ ਹੁਕਮ ਮੰਨਣ ਤੇ ਸਾਰਿਆਂ ਨੂੰ ਖੁਸ਼ੀ ਮਿਲਦੀ ਆ। ਗੁਰੂ ਜੀ ਨੇ ਇਹੀ ਸਾਰਿਆਂ ਨੂੰ ਸਮਝਾਇਆ, ਜੇ ਕੋਈ ਸਾਡਾ ਸਿੱਖ, ਸੰਤ, ਸਾਧ, ਭਗਤ ਸਿੰਘ ਬਣੇਗਾ, ਗੁਰੂ ਸਾਹਿਬ ਜੀ ਨੇ ਆਖਿਆ, ਉਹਦੀ ਸਦਾ ਕਲਿਆਣ ਹੋਵੇਗੀ। ਰਾਜਿਆਂ ਨੂੰ ਮਹਾਰਾਜ ਕਹਿੰਦੇ ਚਾਹੀਦਾ ਜ਼ੁਲਮ ਨਾ ਕਰਨ। ਜ਼ੁਲਮ ਨਾਲ ਕੀ ਹੁੰਦਾ? ਖਲਕਤ ਤਪ ਜਾਂਦੀ ਆ। ਖਲਕਤ ਦੇ ਤਪਣ ਨਾਲ ਰਾਜ ਨਸ਼ਟ ਹੋ ਜਾਂਦਾ। ਸੰਗਤ ਨੇ ਬੇਨਤੀ ਕੀਤੀ, ਸਾਡੇ ਭਾਈ ਸਾਨੂੰ ਦੇਖ ਕੇ ਬੜਾ ਹੱਸਦੇ ਆ ਕਿ ਸਾਨੂੰ ਭਾਈ ਗੁਰੂ ਗੋਬਿੰਦ ਸਿੰਘ ਜੀ ਕਾ ਆਖਿਆ ਨਹੀਂ ਮੰਨਣਾ ਚਾਹੀਦਾ, ਕਿਉਂਕਿ ਉਹ ਸਾਨੂੰ ਸ਼ੂਦਰ ਕਰਨਾ ਚਾਹੁੰਦੇ ਆ। ਉਹ ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਬਾਰੇ ਕਹਿੰਦੇ ਆ ਕਿ ਤੁਸੀਂ ਖਾਲਸਾ ਪੰਥ ਸਜਾ ਦਿੱਤਾ ਤੇ ਇਹਦੇ ਨਾਲ ਹੁਣ ਸਿੰਘਾਂ ਦੇ ਸਿਰਾਂ ਦੇ ਮੁੱਲ ਪੈ ਜਾਣਗੇ। ਮੁਗਲ ਸਾਮਰਾਜ ਤੁਹਾਡਾ ਵਿਰੋਧੀ ਬਣਿਆ ਹੋਇਆ, ਤੁਹਾਡੇ ਦੁਸ਼ਮਣ ਬਹੁਤ ਆ। ਜਿੱਥੇ ਜਿੱਥੇ ਤੁਸੀਂ ਜਾਂਦੇ ਹੋ, ਦੁਸ਼ਮਣ ਪਿੱਛੇ ਪਿੱਛੇ ਆ ਜਾਂਦਾ। ਲੋਕ ਤੁਹਾਡਾ ਸਾਥ ਕਿਵੇਂ ਦੇ ਸਕਦੇ? ਇਸ ਤਰ੍ਹਾਂ ਦੀਆਂ ਮਹਾਰਾਜ ਗੱਲਾਂ ਕਰਦੇ ਆ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਦੇਖੋ, ਜੋ ਅਸੀਂ ਖਾਲਸਾ ਪੰਥ ਸਜਾਇਆ, ਇਹ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਮਹਾਰਾਜ ਕਹਿੰਦੇ ਸਜਿਆ ਵਾ। ਇਹ ਖਾਲਸਾ ਪਰਮਾਤਮਾ ਦੀ ਮੌਜ ਵਿੱਚੋਂ ਪ੍ਰਗਟ ਹੋਇਆ ਵਾ। ਤੇ ਸਤਿਗੁਰੂ ਜੀ ਨੇ ਇਹ ਵੀ ਉੱਥੇ ਕਿਹਾ ਸੀਗਾ, ਬਹੁਤ ਧਿਆਨ ਦੇ ਨਾਲ ਸੁਣਿਓ ਗੁਰਮੁਖ ਪਿਆਰਿਓ, ਮਹਾਰਾਜ ਕਹਿੰਦੇ ਫਿਰ ਫਿਰ ਫਾਹੀ ਫਾਸੇ ਕਊਆ। ਕਾਲੀਆਂ ਕਰਤੂਤਾਂ ਵਾਲਾ ਬੰਦਾ ਮੁੜ ਮੁੜ ਕੇ ਫਾਹੀ ਵਿੱਚ ਫਸਦਾ, ਜਿਵੇਂ ਕਾਂ ਮੁੜ ਮੁੜ ਕੇ ਜਾਲ ਵਿੱਚ ਫਸਦਾ। ਫਿਰ ਪਸ਼ਚਾਤਾਪ ਜਿਹਾ ਕਰਦਾ, ਕਹਿੰਦਾ ਆਹ ਕੀ ਹੋ ਗਿਆ। ਫਾਥਾ ਚੋਗ ਚੁਗੈ ਨਹੀਂ ਬੂਝੈ, ਫਸਿਆ ਹੋਇਆ ਦਾਣਾ ਦੁਣਕਾ ਚੁਗਦਾ, ਸਮਝਦਾ ਨਹੀਂ ਹੈਗਾ। ਸਤਿਗੁਰ ਮਿਲੈ ਤਾਂ ਅੱਖੀ ਸੂਝੈ। ਜੇ ਬੰਦੇ ਨੂੰ ਸੱਚਾ ਗੁਰੂ ਮਿਲ ਪਵੇ, ਉਹ ਆਪਦੀਆਂ ਅੱਖਾਂ ਨਾਲ ਵੇਖ ਸਕਦਾ। ਜਿਵੇਂ ਮੱਛੀ ਮੌਤ ਲਿਆਉਣ ਵਾਲੇ ਜਾਲ ਵਿੱਚ ਫਸ ਜਾਂਦੀ ਆ, ਤਿਵੇਂ ਬੰਦਾ ਗੁਰੂ ਤੋਂ ਬਿਨਾਂ ਜਾਲ ਵਿੱਚ ਫਸ ਜਾਂਦਾ, ਉਹਨੂੰ ਮੁਕਤੀ ਨਹੀਂ ਮਿਲਦੀ। ਬਿਨ ਗੁਰ ਦਾਤੇ ਮੁਕਤ ਨਾ ਪਾਵੈ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਲੋਕ ਅੱਜ ਗੱਲਾਂ ਕਰਦੇ ਆ ਵੀ ਸਾਨੂੰ ਅੱਗੇ ਲਿਆ ਕੇ ਖੜ੍ਹਾ ਦਿੱਤਾ, ਮੁਗਲਾਂ ਨਾਲ ਅਸੀਂ ਟਾਕਰਾ ਕਿਵੇਂ ਕਰਾਂਗੇ। ਜਿਹੜੇ ਲੋਕ ਮਰਨ ਤੋਂ ਡਰਦੇ ਆ, ਉਹ ਤਾਂ ਵੀ ਮਰ ਜਾਣਗੇ ਜੇ ਉਹ ਜ਼ਬਰ ਦਾ ਮੁਕਾਬਲਾ ਨਹੀਂ ਕਰਨਗੇ। ਗੁਰੂ ਸਾਹਿਬ ਜੀ ਕਹਿੰਦੇ ਭਾਈ ਪਿਛਲੀਆਂ ਰੀਤੀਆਂ ਮਰਿਆਦਾ ਜੋ ਵੀ ਸੀਗੀਆਂ ਉਹਨਾਂ ਨੂੰ ਤੋੜ ਕੇ ਅਸੀਂ ਨਵੀਂ ਮਰਿਆਦਾ ਕਾਇਮ ਕੀਤੀ ਆ। ਫਿਰ ਉਹ ਸਿੱਖ ਕਹਿਣ ਲੱਗੇ, ਮਹਾਰਾਜ ਜਿਹੜੇ ਇੱਥੋਂ ਦੇ ਲੋਕ ਆ ਉਹ ਡਰਦੇ ਆ, ਉਹ ਨਵੀਂ ਮਰਿਆਦਾ ਕਾਇਮ ਨਹੀਂ ਕਰਨਾ ਚਾਹੁੰਦੇ। ਕਹਿੰਦੇ ਆ ਕਿ ਸਾਨੂੰ ਕਤਲ ਕਰ ਦੇਣਗੇ ਮੁਗਲ, ਇੱਥੇ ਆ ਕੇ ਮਾਰ ਦੇਣਗੇ ਤੁਰਕ ਸਾਨੂੰ, ਸਾਡਾ ਘਰ ਬਾਰ ਉਜਾੜ ਦੇਣਗੇ, ਬਹੁਤ ਡਰਦੇ ਆ। ਕਹਿੰਦੇ ਦੇਖੋ ਸਿੰਘਾਂ ਦੇ ਸਿਰਾਂ ਦੇ ਮੁੱਲ ਪੈ ਜਾਣਗੇ, ਜੇ 100 ਰੁਪਈਆ ਇੱਕ ਸਿੰਘ ਦੇ ਸਿਰ ਦਾ ਇਨਾਮ ਮਿਲਦਾ ਵਾ, ਸਿੰਘ ਦੇ ਨਾਮ ਨੂੰ ਬੜਾ ਦੁੱਖ ਮਿਲਦਾ, ਅਸੀਂ ਤਾਂ ਮੋਨੇ ਹੀ ਠੀਕ ਆ, ਅਸੀਂ ਕੇਸ ਰੱਖ ਕੇ ਕੀ ਕਰਨਾ ਵਾ, ਕੇਸ ਰੱਖ ਕੇ ਆਪਦੀ ਜਾਨ ਥੋੜ੍ਹੀ ਗਵਾਉਣੀ ਆ ਅਸੀਂ, ਇਸ ਕਰਕੇ ਸਾਨੂੰ ਆਹ ਗੁਰੂ ਗੋਬਿੰਦ ਸਿੰਘ ਜੀ ਦੀ ਮਰਿਆਦਾ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਮਹਾਰਾਜ ਗੱਲਾਂ ਕਰਦੇ ਆ। ਗੁਰੂ ਸਾਹਿਬ ਜੀ ਕਹਿਣ ਲੱਗੇ ਇਹ ਬਹੁਤ ਭੋਲੇ ਆ ਜੀ, ਇਹਨਾਂ ਨੂੰ ਪਤਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਸਤਰ ਕਿੰਨਾ ਜ਼ਰੂਰੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵਿੱਦਿਆ ਆਪਾਂ ਕਹਿੰਦੇ ਬੜੀ ਜ਼ਰੂਰੀ ਆ, ਸ਼ਾਸਤਰ ਬੜੇ ਜ਼ਰੂਰੀ ਆ, ਸ਼ਾਸਤਰ ਬੜੇ ਜ਼ਰੂਰੀ ਆ, ਇਹ ਦੋਨਾਂ ਚੀਜ਼ਾਂ ਨੂੰ ਨਾਲ ਲੈ ਕੇ ਮਹਾਰਾਜ ਨੇ ਆਖਿਆ ਚੱਲਣਾ ਪਵੇਗਾ। ਜੇ ਨਹੀਂ ਚੱਲੋਗੇ ਤੇ ਬਹੁਤ ਵੱਡਾ ਨੁਕਸਾਨ ਹੋ ਜਾਵੇਗਾ। ਸਿੱਖਾਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਅਸੀਂ ਤਾਂ ਆਪ ਜੀ ਦੇ ਸਿੰਘ ਸਜਣ ਨੂੰ ਰਾਜੀ ਹਾਂ, ਪਰ ਔਰੰਗਜ਼ੇਬ ਨੇ ਬਹੁਤ ਅਫਵਾਹਾਂ ਆਪ ਜੀ ਬਾਰੇ ਫੈਲਾਈਆਂ ਹੋਈਆਂ। ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਨੂੰ ਕਤਲ ਕਰ ਦਿਓ ਤੇ ਗੁਰੂ ਸਾਹਿਬ ਜੀ ਦੇ ਸਿੰਘ ਤਾਂ ਬੜੇ ਡਰਪੋਕ, ਇਹਨਾਂ ਨੂੰ ਫੜ ਲਓ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਨਾਮ ਕਿਸੇ ਨੂੰ ਮੈਂ ਲੈਣ ਨਹੀਂ ਦੇਣਾ, ਸਾਰੇ ਮੁਸਲਮਾਨ ਬਣਾ ਦੇਣੇ ਆ। ਇਹ ਗੁਰੂ ਗੋਬਿੰਦ ਸਿੰਘ ਜੀ ਤੀਜਾ ਮਜ਼ਹਬ ਬਣਾਉਣ ਲੱਗੇ ਆ, ਮੈਂ ਬਣਨ ਨਹੀਂ ਦੇਣਾ। ਇਸ ਤਰ੍ਹਾਂ ਉਹ ਗੱਲਾਂ ਕਰਦਾ ਵਾ ਜੀ, ਤੇ ਵਾਰ-ਵਾਰ ਡਰਾਉਂਦਾ ਧਮਕਾਉਂਦਾ ਹੈ। ਕਹਿੰਦਾ ਕਿ ਮੈਂ ਕਿਸੇ ਨੂੰ ਸਿੱਖ ਨਹੀਂ ਬਣਨ ਦੇਣਾ, ਜਿਹੜੇ ਵੀ ਬਣਨਗੇ ਉਹਨਾਂ ਨੂੰ ਮਾਰ ਦੇਣਾ ਵਾ। ਇਹ ਗੁਰੂ ਗੋਬਿੰਦ ਸਿੰਘ ਜੀ ਤਾਂ ਕਰਮਕਾਂਡ ਕਰਦੇ ਆ, ਉਹ ਕਹਿੰਦਾ ਝਟਕੇ ਦਾ ਮਾਸ ਛਕਾਉਂਦੇ ਆ, ਪੁੱਠਾ ਨੇੜੇ ਢੁਕਣ ਨਹੀਂ ਦਿੰਦੇ, ਇਹ ਪੱਥਰਾਂ ਨੂੰ ਨਹੀਂ ਮੰਨਦੇ, ਇਹ ਸ਼ੂਦਰਾਂ ਦੀ ਪੂਜਾ ਕਰਾਉਂਦੇ ਆ, ਇਹਨਾਂ ਨੇ ਨੀਵੀਂ ਜਾਤੀਆਂ ਵਾਲਿਆਂ ਨੂੰ ਅੰਮ੍ਰਿਤ ਛਕਾ ਦਿੱਤਾ।
ਤੇ ਇਹ ਤਾਂ ਆਪਣੇ ਗੁਰੂ ਕੇ ਨਾਮ ਦੀ ਤੇ ਗੁਰੂ ਅਸਥਾਨਾਂ ਦੀ ਪੂਜਾ ਕਰਵਾਉਂਦੇ ਆ। ਇਹਨਾਂ ਪਿੱਛੇ ਔਰੰਗਜ਼ੇਬ ਤੁਹਾਨੂੰ ਕਿਵੇਂ ਲੱਗਣ ਦੇ ਦੇਗਾ? ਇਹ ਦੇਸ਼ ਦੀ ਜਿਹੜੀ ਹਕੂਮਤ ਆ, ਗੁਰੂ ਸਾਹਿਬ ਜੀ ਆਪ ਜੀ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਈ ਆ। ਲੋਕ ਜਿਹੜੇ ਆ ਔਰੰਗਜ਼ੇਬ ਤੋਂ ਡਰਦੇ ਅੱਗੇ ਨਹੀਂ ਆ ਰਹੇ। ਕੁਝ ਸਿੱਖਾਂ ਨੇ ਜਦੋਂ ਬੇਨਤੀ ਕੀਤੀ, ਮਹਾਰਾਜ ਗੁਰੂ ਜੀ ਅੰਤਰਜਾਮੀ ਹੋ ਤੁਸੀਂ, ਅਸੀਂ ਤੁਹਾਡੇ ਸਿੰਘ ਸਜੇ ਹਾਂ। ਬਚਨ ਕੀਤਾ ਮਹਾਰਾਜ ਨੇ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ, ਹਉ ਢੂਢੇਂਦੀ ਜੱਗ ਸੁਭਾਇਆ, ਜਨ ਨਾਨਕ ਵਿਰਲੇ ਕੇਈ। ਮਹਾਰਾਜ ਕਹਿੰਦੇ, ਸਿੱਖ ਨੂੰ ਕਿਸੇ ਹੋਰ ਨੂੰ ਪੂਜਣ ਦੀ ਲੋੜ ਕੀ ਆ ਦੱਸੋ? ਜਿਹਦੇ ਕੋਲ ਸੂਰਜ ਹੋਵੇ ਉਹਨੂੰ ਦੀਵੇ ਤੱਕ ਕੀ, ਉਹਦੇ ਅੱਗੇ ਸਾਰੇ ਚਾਨਣੇ ਫਿੱਕੇ ਪੈ ਜਾਂਦੇ ਆ। ਇਸ ਕਰਕੇ ਹਿੰਦੂਆਂ ਦੀ, ਸਨਾਤਨੀਆਂ ਦੀ ਮਰਿਆਦਾ ਆਪਣੀ ਹੋਵੇਗੀ, ਮੁਸਲਮਾਨਾਂ ਦੀ ਆਪਣੀ ਹੋਵੇਗੀ, ਪਰ ਖਾਲਸਾ ਪੰਥ ਦੀ ਜਿਹੜੀ ਮਰਿਆਦਾ ਉਹ ਆਪ ਆਪਣੇ ਵਿੱਚ ਨਿਰਾਲੀ ਆ। ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ। ਤਾਂ ਇਹ ਜੋ ਕਹਿ ਰਿਹਾ ਔਰੰਗਜ਼ੇਬ ਮੈਂ ਹੋਣ ਨਹੀਂ ਦੇਣਾ, ਇਹੀ ਕਰਨ ਵਾਸਤੇ ਤੇ ਅਸੀਂ ਇਹ ਜਗਤ ਵਿੱਚ ਆਏ ਹਾਂ। ਹਮ ਇਹ ਕਾਜ ਜਗਤ ਮੋਂ ਆਏ। ਗੁਰੂ ਜੀ ਨੇ ਆਖਿਆ, ਅੰਮ੍ਰਿਤ ਦੀ ਦਾਤ ਲੈਣੀ ਅੱਜ ਦੇ ਸਮੇਂ ਵਿੱਚ ਬੜੀ ਜ਼ਰੂਰੀ ਆ, ਕਿਉਂਕਿ ਆਉਣ ਵਾਲੇ ਸਮੇਂ ਨੂੰ ਦੇਖਦੇ ਹੋਏ ਇਹ ਪੰਜ ਕਕਾਰ, ਇਹ ਮਹਾਰਾਜ ਨੇ ਆਖਿਆ ਸਿੱਖ ਰਹਿਤ ਮਰਿਆਦਾ ਅਸੀਂ ਆਪਣੇ ਸਿੰਘਾਂ ਨੂੰ, ਖਾਲਸੇ ਨੂੰ ਦੇ ਚੱਲੇ ਹਾਂ, ਕਿਉਂਕਿ ਇਹਦੇ ਨਾਲ ਹੀ ਉਹਨਾਂ ਦਾ ਧਰਮ ਬਚ ਸਕਦਾ ਤੇ ਦੂਜਿਆਂ ਦੇ ਧਰਮ ਦੀ ਵੀ ਉਹ ਰਾਖੀ ਕਰਨਗੇ। ਇਹ ਇੱਕ ਐਸੀ ਵਡਮੁੱਲੀ ਦਾਤ ਆ। ਜਿਵੇਂ ਕਿ ਹਿੰਦੂ ਵੀਰਾਂ ਦੇ ਕੋਲ ਜਨੇਊ ਆ, ਮਹਾਰਾਜ ਨੇ ਆਖਿਆ ਉਹ ਆਪਦੀ ਨਿਸ਼ਾਨੀ ਨੂੰ ਲੁਕਾ ਕੇ ਕਈ ਰੱਖਦੇ ਆ, ਬਿਨਾਂ ਪੁੱਛੇ ਤੋਂ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨੇ ਜਨੇਊ ਪਹਿਨਿਆ ਕਿ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਤੀਜਾ ਪੰਥ ਖਾਲਸਾ ਸਾਜਿਆ। ਇਹਦੇ ਵਿੱਚ ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ, ਗੁਰੂ ਦੀ ਮਰਿਆਦਾ ਰਹਿਤ ਸਿੰਘਾਂ ਦੀ ਅਲੱਗ ਹੋਵੇਗੀ ਸਭ ਤੋਂ। ਇਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਖੜਾ ਸਿੰਘ ਦੂਰੋਂ ਪਛਾਣਿਆ ਜਾਊਗਾ। ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਦੀ ਮਰਿਆਦਾ ਬਣਾ ਦਿੱਤੀ ਕਿ ਇਹ ਰਲਦੇ ਸਾਰ ਹੀ ਪ੍ਰਗਟ ਹੋ ਜਾਊਗਾ। ਜਿਵੇਂ ਸ਼ੇਰ ਹਿਰਨਾਂ ਵਿੱਚ ਖੜਾ ਹੋਵੇ, ਦੂਰੋਂ ਹੀ ਪਤਾ ਲੱਗ ਜਾਂਦਾ ਨਾ ਹਿਰਨ। ਮਹਾਰਾਜ ਨੇ ਇਸ ਤਰ੍ਹਾਂ ਖਾਲਸੇ ਪੰਥ ਨੂੰ ਸਾਜਿਆ। ਇਹਦੀ ਲੋੜ ਕਿਉਂ ਪਈ? ਸਮੇਂ ਨੂੰ ਵੇਖਦੇ ਹੋਏ। ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਜਦੋਂ ਕੋਈ ਸੰਤਾਂ ਮਹਾਤਮਾ ਨੂੰ ਦੁਖੀ ਕਰਦਾ, ਪਰਜਾ ਨੂੰ ਦੁਖੀ ਕਰਦਾ, ਉਦੋਂ ਪਰਮੇਸ਼ਰ ਵੀ ਦੁਖੀ ਹੋ ਜਾਂਦਾ ਹੈ। ਸੁਖ ਪਾਏ ਸਾਧਨ ਕੇ ਸੁਖੀ। ਜਦੋਂ ਪਰਜਾ ਸੁਖੀ ਹੁੰਦੀ ਆ, ਸੁੱਖ ਪ੍ਰਾਪਤ ਹੁੰਦਾ, ਉਦੋਂ ਵੇਖ ਵੇਖ ਕੇ ਪ੍ਰਮਾਤਮਾ ਵੀ ਖੁਸ਼ ਹੋ ਜਾਂਦਾ। ਇਸ ਕਰਕੇ ਸਾਧ ਨਾਮ ਨਿਰਮਲ ਤਾਕੇ ਕਰਮ, ਕਾਲ ਕੇ ਬਨਾਏ ਫਿਰ ਕਾਲ ਹੀ ਖਪਾਏ ਹੈ। ਮਹਾਰਾਜ ਨੇ ਆਖਿਆ, ਸਿੱਖੋ, ਤੁਹਾਡੇ ਮਗਰ ਇਹ ਜਿਹੜੀਆਂ ਅੱਜ ਤੁਹਾਡੀਆਂ ਗੱਲਾਂ ਕਰਦੇ ਆ ਨਾ, ਗੁਰੂ ਸਾਹਿਬ ਜੀ ਕਹਿੰਦੇ ਐਸਾ ਦਿਨ ਆਵੇਗਾ ਜਦੋਂ ਖਾਲਸੇ ਦਾ ਰਾਜ ਹੋਵੇਗਾ।
ਇਹ ਜਿਹੜੇ ਅੱਜ ਤੁਹਾਡੇ ਬਾਰੇ ਗੱਲਾਂ ਕਰਦੇ ਆ, ਇਹ ਤੁਹਾਨੂੰ ਧੋਖਾ ਵੀ ਦੇਣਗੇ ਇੱਕ ਦਿਨ। ਸਿੱਖੋ, ਸਿੰਘੋ, ਖਾਲਸਾ ਜੀ, ਤੁਹਾਡਾ ਤੇਜ ਐਸਾ ਵਧੇਗਾ, ਚਾਰੇ ਵਰਨਾਂ ਵਿੱਚੋਂ ਸਾਰੇ ਸਿੰਘ ਸਜਣਗੇ। ਅੱਜ ਅਸੀਂ ਵੇਖਦੇ ਹਾਂ, ਗੋਰੇ ਵੀ ਫਰੰਗੀ ਵੀ ਅੰਮ੍ਰਿਤ ਛਕ ਕੇ ਸਿੰਘ ਸਜਦੇ ਆ, ਉਹਦੀਆਂ ਤਸਵੀਰਾਂ, ਕਲਿੱਪਾਂ ਸਾਡੇ ਸਾਹਮਣੇ ਆਈਆਂ ਨੇ। ਮਹਾਰਾਜ ਨੇ ਆਖਿਆ ਬਾਣਾ ਰੱਖਣਗੇ, ਤੁਸਾਂ ਰੋਜ਼ਗਾਰ ਕਿਰਤ ਕਰਕੇ ਨਿਰਵਾਹ ਕਰਨਾ। ਸਭ ਰਾਜਾ ਜਿਹੜੇ ਹਨ, ਸਾਰੇ ਰਾਜੇ ਜਿਹੜੇ ਆ, ਉਹ ਤੁਹਾਡੇ ਚਰਨਾਂ ਤੇ ਆ ਕੇ ਢਹਿਣਗੇ। ਬਸ ਤੁਸੀਂ ਰਹਿਤ ਜਿਹੜੀ ਆ ਉਹ ਦ੍ਰਿੜ ਕਰਕੇ ਰੱਖਣੀ ਆ, ਕਦੇ ਵੀ ਕਿਸੇ ਹੋਰ ਅੱਗੇ ਸੀਸ ਨਹੀਂ ਝੁਕਾਉਣਾ। ਮਹਾਰਾਜ ਨੇ ਇਸ ਤਰ੍ਹਾਂ ਦੀ ਮਰਿਆਦਾ ਸਿੰਘਾਂ ਨੂੰ ਦੱਸੀ ਸੀਗੀ। ਗੁਰੂ ਜੀ ਨੇ ਆਖਿਆ ਚੜ੍ਹਦੀ ਕਲਾ ਰਹੇਗੀ ਜਦੋਂ ਤੱਕ ਤੁਹਾਡੀ ਰਹਿਤ ਮਰਿਆਦਾ ਰਹੇਗੀ। ਗੁਰੂ ਜੀ ਐਸੀ ਮਰਿਆਦਾ ਦੱਸ ਰਹੇ ਸੀ ਕਿ ਇੱਕ ਗੁਰੂ ਜੀ ਦੇ ਹਜ਼ੂਰ ਸਿੰਘ ਆਇਆ, ਐਸ਼ ਪੁਨਿਆਣੀ ਬੰਸ ਦਾ ਸੀ। ਸ੍ਰੀ ਅੰਮ੍ਰਿਤਸਰ ਜੀ ਵਿੱਚੋਂ 5000 ਰੁਪਈਏ ਦੀ ਅਰਦਾਸ ਲੈ ਕੇ ਗੁਰੂ ਸਾਹਿਬ ਜੀ ਕੋਲ ਪਹੁੰਚਿਆ। ਕਹਿਣ ਲੱਗਾ, ਮਹਾਰਾਜ, ਮੈਂ ਕਲਕੱਤਾ, ਪੂਰਬ ਨਨਕਾਣਾ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨ ਤਾਰਨ ਸਾਹਿਬ ਇਸ਼ਨਾਨ ਕੀਤੇ ਆ, ਉੱਥੋਂ ਚੱਲ ਕੇ ਆਇਆ। ਉੱਥੇ ਇੱਕ ਜਨਮ ਸਾਖੀ ਆ, ਉਹਦੇ ਵਿੱਚ ਬੜਾ ਕੁਝ ਲਿਖਿਆ ਹੋਇਆ। ਉਹਦੇ ਵਿੱਚ ਅਖੌਤੀਆਂ ਨੇ ਆਪਣੀ ਬਾਣੀ ਆ ਜਿਹੜੀ ਉਹ ਦਰਜ ਕਰ ਦਿੱਤੀ, ਮਿਲਾਵਟ ਕਰ ਦਿੱਤੀ ਹੈ, ਸਾਖੀਆਂ ਵੀ ਉੱਦਾਂ ਦੀਆਂ ਬਣਾ ਦਿੱਤੀਆਂ। ਤੇ ਮੈਂ ਜਦੋਂ ਉਹ ਜਨਮ ਸਾਖੀ ਮਿਲਾਵਟ ਵਾਲੀ ਪੜ੍ਹੀ ਮਹਾਰਾਜ, ਮੈਨੂੰ ਬੜਾ ਦੁੱਖ ਲੱਗਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਾਰੇ ਬੜਾ ਕੁਝ ਲਿਖਿਆ ਹੈ। ਤਾਂ ਉਦੋਂ ਗੁਰੂ ਸਾਹਿਬ ਜੀ ਕਹਿੰਦੇ, ਭਾਈ ਇਹ ਸੂਰਜ ਦਾ ਤੇਜ ਉੱਲੂਆਂ ਤੋਂ ਸਹਾਰਿਆ ਨਹੀਂ ਜਾਂਦਾ। ਗੁਰੂ ਨਾਨਕ ਸਾਹਿਬ ਜੀ ਦੀ ਜਿਨ੍ਹਾਂ ਨੇ ਨਿੰਦਿਆ ਕੀਤੀ ਆ, ਝੂਠੀਆਂ ਸਾਖੀਆਂ ਬਣਾ ਕੇ ਆਪ ਲਿਖ ਦਿੱਤੀਆਂ ਨੇ। ਜੇ ਕੋਈ ਸਿੰਘ ਸੰਤ ਭਗਤ ਗੁਰੂ ਘਰ ਕੀ ਨਿੰਦਿਆ ਸੁਣੇ ਤੇ ਕੰਨਾਂ ਵਿੱਚ ਉਂਗਲੀ ਦੇਵੇ, ਪੋਥੀ ਦੇ ਵਿੱਚੋਂ ਉਹ ਪੱਤਰ ਜਿਨ੍ਹਾਂ ਪਰ ਨਿੰਦਿਆ ਲਿਖੀ ਹੋਈ ਹੈ, ਜੇ ਕੋਈ ਉਹਨਾਂ ਨੂੰ ਪਾੜ ਸੁੱਟ ਕੇ ਜਲਾ ਵੀ ਦੇਵੇਗਾ, ਉਹਨਾਂ ਪਰ ਮੇਰੀ ਖੁਸ਼ੀ ਹੋਵੇਗੀ। ਸਿੱਖੋ ਤੁਸੀਂ ਪਰ ਗੁਰੂ ਕੀ ਨਿੰਦਿਆ ਆਪਣੇ ਕੰਨਾਂ ਦੇ ਨਾਲ ਨਹੀਂ ਸੁਣਨੀ, ਰਸਨਾ ਨਾਲ ਪੜ੍ਹਨੀ ਨਹੀਂ, ਨੇਤਰਾਂ ਨਾਲ ਦੁਬਾਰਾ ਦੇਖਣੀ ਨਹੀਂ। ਜਿਹੜਾ ਵੀ ਗੁਰੂ ਦੀ ਨਿੰਦਿਆ ਕਰੇਗਾ, ਅਰੜਾਵੇ ਬਿਲਲਾਵੇ ਨਿੰਦਕ, ਪਾਰ ਬ੍ਰਹਮ ਪਰਮੇਸ਼ਰ ਵਿਸਰਿਆ, ਆਪਣਾ ਕੀਤਾ ਪਾਵੇ ਨਿੰਦਕ। ਮਹਾਰਾਜ ਕਹਿੰਦੇ ਜਿਹੜੇ ਮਿਲਾਵਟ ਕਰਨਗੇ ਆਪੇ ਆਪਣਾ ਕੀਤਾ ਭੁਗਤਣਗੇ। ਗੁਰੂ ਜੀ ਨੇ ਆਖਿਆ, ਔਰੰਗਜ਼ੇਬ ਜੋ ਕਹਿ ਰਿਹਾ ਉਸ ਤੋਂ ਉਲਟ ਹੋਵੇਗਾ, ਜੋ ਉਹਦੀ ਸੋਚ ਆ ਉਹ ਤੋਂ ਹਮੇਸ਼ਾ ਉਲਟ ਹੋਵੇਗਾ, ਉਹਦੀਆਂ ਜੜ੍ਹਾਂ ਵੀ ਪੁੱਟੀਆਂ ਜਾਣਗੀਆਂ, ਏਡਾ ਵੱਡਾ ਸਾਮਰਾਜ ਖਤਮ ਹੋ ਜਾਵੇਗਾ। ਇਸ ਕਰਕੇ ਗੁਰਮੁਖ ਪਿਆਰਿਓ, ਖਾਲਸੇ ਨੂੰ ਪੰਜ ਪਿਆਰੇ ਇੱਕ ਵਾਰੀ ਅੰਮ੍ਰਿਤ ਦੀ ਵਿਧੀ ਸਮਝਾ ਦਿੰਦੇ ਆ। ਫਿਰ ਖਾਲਸਾ ਅੰਮ੍ਰਿਤ ਵੇਲੇ ਉੱਠਦਾ, ਇਸ਼ਨਾਨ ਕਰਕੇ ਬਾਣੀ ਦਾ ਪਾਠ ਕਰਦਾ। ਖੰਡੇ ਦਾ ਅੰਮ੍ਰਿਤ ਤੇ ਬਾਣੀ ਦਾ ਅੰਮ੍ਰਿਤ ਮੂਲ ਰੂਪ ਦੇ ਵਿੱਚ ਇੱਕ ਹੀ ਆ। ਖੰਡੇ ਦਾ ਅੰਮ੍ਰਿਤ ਬਾਹਰੀ ਭੇਦ ਮਿਟਾਉਂਦਾ, ਬਾਣੀ ਦਾ ਅੰਮ੍ਰਿਤ ਅੰਦਰਲੀ ਕੂੜ ਦੀ ਕੰਧ ਨੂੰ ਤੋੜਦਾ। ਮਹਾਰਾਜ ਕਹਿੰਦੇ ਹੁੰਦੇ ਸੀਗੇ, ਬਾਣੀ ਦੇ ਅੰਮ੍ਰਿਤ ਨਾਲ ਮਨ ਕਰਕੇ ਸ਼ਕਤੀ ਮਿਲਦੀ ਹੈ, ਬੰਦਾ ਉੱਚਾ ਸੁੱਚਾ ਹੁੰਦਾ। ਖੰਡੇ ਦਾ ਅੰਮ੍ਰਿਤ ਸਰੀਰ ਨੂੰ ਤਕੜਾ ਕਰਦਾ, ਬਲਵਾਨ ਬਣਾਉਂਦਾ। ਅੰਮ੍ਰਿਤਧਾਰੀ ਸਿੰਘ ਨੂੰ ਗੁਰੂ ਜੀ ਨੇ ਆਪਣਾ ਖਾਸ ਰੂਪ ਕਹਿ ਕੇ ਪਿਆਰ ਦਿੱਤਾ। ਖਾਲਸਾ ਇੱਕ ਅਕਾਲ ਦਾ ਪੁਜਾਰੀ ਆ। ਕਿਸੇ ਵੀ ਦੇਵੀ ਦੇਵਤੇ, ਕਬਰ, ਮੜ੍ਹੀ, ਮਸਾਣ, ਧਾਗੇ ਤਵੀਤਾਂ ਦੇ ਚੱਕਰਾਂ 'ਚ ਖਾਲਸਾ ਨਹੀਂ ਪੈਂਦਾ। ਸਤਿਗੁਰੂ ਦੀ ਵੱਡੀ ਬਖਸ਼ਿਸ਼ ਆ, ਕੋਈ ਵੀ ਮਨੁੱਖ ਅੰਮ੍ਰਿਤ ਛਕ ਕੇ ਖਾਲਸਾ ਸਜ ਸਕਦਾ। ਕੋਈ ਵੀ ਹਿੰਦੂ, ਕੋਈ ਵੀ ਬੋਧੀ, ਕੋਈ ਵੀ ਜੈਨੀ, ਕੋਈ ਵੀ ਤੋਂ ਭਾਵ ਕੋਈ ਵੀ, ਕੋਈ ਵੀ ਗੋਰਾ ਫਰੰਗੀ। ਇਸੇ ਕਰਕੇ ਭਾਈ ਅੰਮ੍ਰਿਤ ਦੀ ਮਹਾਨਤਾ ਕੀ ਆ, ਇਹ ਅਸੀਂ ਸਾਰੇ ਜਾਣਦੇ ਹਾਂ ਵੀ ਜਿਨ੍ਹਾਂ ਨੇ ਚਿੜੀਆਂ ਤੋਂ ਬਾਜ ਤੁੜਵਾ ਦਿੱਤੇ। ਗੁਰੂ ਜੀ ਨੇ ਆਪਣੇ ਸਿੱਖਾਂ ਨੂੰ, ਸਿੰਘਾਂ ਨੂੰ ਬੁਜ਼ਦਿਲ ਨਹੀਂ ਬਣਾਇਆ ਕਿ ਅਸੀਂ ਮਾਲਾ ਫੇਰਦੇ ਹੋਈਏ ਤੇ ਕੋਈ ਸਾਡੀ ਮਾਲਾ ਹੀ ਖੋਹ ਕੇ ਲੈ ਜੇ। ਉਹਦੇ ਲਈ ਮਹਾਰਾਜ ਨੇ ਸਾਨੂੰ ਸ਼ਾਸਤਰ ਵੀ ਦਿੱਤੇ ਆ, ਸ਼ਸਤਰ ਵੀ ਦਿੱਤੇ ਆ। ਵਿੱਦਿਆ ਵੀ ਜ਼ਰੂਰੀ ਆ, ਸ਼ਸਤਰ ਵੀ ਜ਼ਰੂਰੀ ਆ, ਸਭ ਕੁਝ ਜ਼ਰੂਰੀ ਆ। ਤੇ ਮਹਾਰਾਜ ਨੇ ਸਾਨੂੰ ਇਹਨਾਂ ਚੀਜ਼ਾਂ ਵਿੱਚ ਨਿਪੁੰਨ ਹੀ ਇਸੇ ਕਰਕੇ ਕੀਤਾ ਕਿ ਅਸੀਂ ਦੂਜਿਆਂ ਨਾਲੋਂ ਨਿਆਰੇ ਰਹਿ ਸਕੀਏ। ਸਾਡੀ ਵਰਦੀ, ਸਾਡੀ ਇੱਕ ਬਾਣਾ ਜਿਹਨੂੰ ਅਸੀਂ ਕਹਿੰਦੇ ਆ, ਉਹ ਵੀ ਦੂਜਿਆਂ ਨਾਲੋਂ ਅਲੱਗ ਆ। ਸਾਡਾ ਜੋ ਗ੍ਰੰਥ ਹੈ, ਉਹਦੇ ਵਿੱਚ ਸਾਰੇ ਧਰਮਾਂ ਬਾਰੇ ਹੀ ਦੱਸਿਆ ਗਿਆ, ਸਾਰੀਆਂ ਗੱਲਾਂ ਦਾ ਸਾਨੂੰ ਗਿਆਨ ਗੁਰੂ ਜੀ ਦੁਆਰਾ ਦਿੱਤਾ ਗਿਆ। ਸਾਡਾ ਜਿਹੜਾ ਪੰਥ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਆ, ਉਹ ਵੀ ਦੂਜਿਆਂ ਨਾਲੋਂ ਅਲੱਗ ਹਨ। ਇਸ ਕਰਕੇ ਸਿੱਖ ਜਿਹੜੀ ਆ ਕੌਮ ਆ, ਖਾਲਸਾ ਪੰਥ ਆ, ਉਹ ਬਹੁਤ ਨਿਆਰਾ ਬਣ ਜਾਂਦਾ। ਅੰਮ੍ਰਿਤ ਦੀ ਕਿਉਂ ਲੋੜ ਆ, ਇਹ ਤੁਹਾਨੂੰ ਇਹ ਸੁਣ ਕੇ ਪਤਾ ਹੀ ਲੱਗ ਗਿਆ ਹੋਣਾ ਵੀ ਜੇ ਸੱਚਖੰਡ ਦੇ ਵਿੱਚ ਜਗ੍ਹਾ ਲੈਣੀ ਆ ਤੇ ਅੰਮ੍ਰਿਤ ਦੀ ਲੋੜ ਆ ਭਾਈ। ਅੰਮ੍ਰਿਤ ਛਕਣਾ ਨਾਲੇ ਗੁਰੂ ਦਾ ਹੁਕਮ ਆ, ਸਿੱਖ ਦੀ, ਸਿੰਘ ਦੀ ਆਪਣੀ ਮਰਜ਼ੀ ਨਹੀਂ, ਇਹਦਾ ਗੁਰੂ ਦਾ ਹੁਕਮ ਆ ਵੀ ਛਕਣਾ ਹੀ ਛਕਣਾ। 52 ਬਚਨਾਂ ਵਿੱਚੋਂ ਹੁਕਮ ਹੋਇਆ ਪਿਆ। ਕਈ ਜੁਗਾਂ ਜੁਗਾਂ ਤੋਂ ਜਿਹੜੇ ਲੋਕ ਸੀ, ਦੇਵਤੇ ਵੀ ਅੰਮ੍ਰਿਤ ਨੂੰ ਇੱਕ ਦਾਤ ਮੰਨਦੇ ਹੁੰਦੇ ਸੀ ਤੇ ਮਹਾਰਾਜ ਨੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਸਾਨੂੰ ਛਕਾਇਆ, ਜਿਹੜਾ ਮੁਰਦਿਆਂ ਨੂੰ ਅਮਰ ਕਰ ਦਿੰਦਾ। ਅੰਮ੍ਰਿਤ ਨਵਾਂ ਜਨਮ ਤੇ ਜੀਵਨ ਦੇਣ ਵਾਲੀ ਸ਼ਕਤੀ ਆ। ਗੁਰੂ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ, ਮੈਂ ਤਾਂ ਇਹ ਕਹੂੰਗਾ ਸਾਡੇ ਤੇ ਤਰਸ ਕੀਤਾ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਇਹ ਯਾਦ ਕਰੈ ਹਮਰੀ ਗੁਰਿਆਈ, ਇਨਹੀ ਕੋ ਸਿਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਦਸਮ ਪਾਤਸ਼ਾਹ ਜੀ ਦੇ ਬਚਨ ਆ, ਬਿਨਾਂ ਸ਼ਸਤਰ ਕੇਸੰ ਨਰੰਗ ਭੇੜ ਜਾਨੂ। ਸ਼ਸਤਰ ਤੇ ਕੇਸਾਂ ਤੋਂ ਬਿਨਾਂ ਬੰਦਾ ਭੇਡ ਦੇ ਸਮਾਨ ਆ, ਇਹਨਾਂ ਤੋਂ ਬਿਨਾਂ ਬੰਦਾ ਮਰਦ ਅਖਵਾਉਣ ਦਾ ਹੱਕਦਾਰ ਨਹੀਂ ਹੈਗਾ। ਸੱਚੇ ਪਾਤਸ਼ਾਹ ਜੀ ਨੇ ਆਖਿਆ, ਇਹ ਹੈ ਮੋਰ ਆਗਿਆ ਸੁਣੋ ਰੇ ਪਿਆਰੇ, ਬਿਨਾਂ ਸ਼ਸਤਰ ਕੇਸੰਗ ਦੇਹੋ ਨਾ ਦੀਦਾਰੇ। ਹਰ ਸਿੱਖ ਨੂੰ ਆਪਣੇ ਸਿੱਖੀ ਸਰੂਪ ਉੱਤੇ ਫਖਰ ਤੇ ਮਾਣ ਕਰਨਾ ਚਾਹੀਦਾ। ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਆਪਾਂ ਗੱਲ ਕਰੀਏ, ਸਿੱਖੀ ਸਿਦਕ ਤੇ ਦ੍ਰਿੜ ਵਿਸ਼ਵਾਸ ਦਾ ਵੱਡਾ ਥੰਮ੍ਹ।
ਗੁਰਮੁਖ ਪਿਆਰਿਓ, ਤੇ ਇਸੇ ਤਰ੍ਹਾਂ ਕੇਸਾਂ ਤੋਂ ਬਗੈਰ ਸਿੱਖ ਅਪਾਹਜ ਤੇ ਅਧੂਰਾ ਮੰਨਿਆ ਜਾਂਦਾ। ਇਹ ਨਿਆਰਾ ਸਰੂਪ ਆ ਗੁਰੂ ਸਾਹਿਬ ਜੀ ਨੇ ਜੋ ਸਾਨੂੰ ਦਿੱਤਾ। ਪੰਜ ਕੱਕੇ ਦਿੱਤੇ ਆ, ਇਹਨਾਂ ਦੀ ਰਹਿਤ ਰੱਖੋ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ, ਪੀਓ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਮਰਿਆਦਾ ਦੱਸੀ ਹੈ ਭਾਈ, ਉਹਦੇ ਤੇ ਪਹਿਰਾ ਦਈਏ। ਪੰਥ ਦੇ ਦੋਖੀਆਂ ਵੱਲੋਂ ਬੜਾ ਕੁਝ ਕੀਤਾ ਜਾਂਦਾ ਹੈ, ਖਾਲਸਾ ਪੰਥ ਦੀ ਢਹਿੰਦੀ ਕਲਾ ਹੋ ਜੇ, ਪਰ ਨਹੀਂ, ਇਹ ਹੋ ਨਹੀਂ ਸਕਦੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜਦੋਂ ਤੱਕ ਸਿੰਘਾਂ ਕੋਲ ਕਿਰਪਾਨ ਆ, ਇਹ ਸ਼ਸਤਰ ਆ, ਤੇ ਗੁਰੂ ਨਾਨਕ ਦੇਵ ਜੀ ਦੀ ਜਦੋਂ ਤੱਕ ਸਾਡੇ ਕੋਲ ਵਿਚਾਰ ਆ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਤਲਵਾਰ ਆ, ਸਿੱਖ ਨੂੰ ਕੋਈ ਵੀ ਕਦੇ ਹਰਾ ਨਹੀਂ ਸਕਦਾ। ਕਦੇ ਵੀ ਅਸੀਂ ਢਹਿੰਦੀ ਕਲਾ 'ਚ ਜਾ ਨਹੀਂ ਸਕਦੇ। ਜਦੋਂ ਦੋਨੋਂ ਚੀਜ਼ਾਂ ਛੱਡ ਦੇਵਾਂਗੇ ਜਾਂ ਦੋਨਾਂ 'ਚੋਂ ਇੱਕ ਛੱਡ ਦੇਵਾਂਗੇ, ਉਦੋਂ ਸਮਝ ਲਓ ਸਾਡੀ ਹਾਰ ਪੱਕੀ ਆ। ਤਾਂ ਅਰੜਾਵੈ ਬਿਲਲਾਵੈ ਨਿੰਦਕ, ਮਹਾਰਾਜ ਨੇ 100 ਸਾਖੀ ਦੇ ਵਿੱਚ ਬਚਨ ਕਹਿ ਦਿੱਤੇ, ਪਾਰ ਬ੍ਰਹਮ ਪਰਮੇਸ਼ਰ ਬਿਸਰਿਆ, ਆਪਣਾ ਕੀਤਾ ਪਾਵੈ ਨਿੰਦਕ। ਆਏ ਸਿੱਖ ਨੂੰ ਆਖਿਆ, ਜਿਹੜਾ ਵੀ ਕੋਈ ਗੁਰੂ ਦਾ ਦੋਖੀ ਹੋਵੇਗਾ, ਉਹ ਅਰੜਾਵੇਗਾ, ਬਿਲਲਾਵੇਗਾ, ਆਪਣਾ ਕੀਤਾ ਪਾਵੇਗਾ। ਭਾਈ, ਤੁਸੀਂ ਸਦਾ ਚੜ੍ਹਦੀ ਕਲਾ ਵਿੱਚ ਰਹੋ ਜੀ। ਗੁਰੂ ਜੀ ਨੇ ਫਿਰ ਪੰਜਵੇਂ ਪਾਤਸ਼ਾਹ ਜੀ ਦੇ ਬਚਨ ਚੇਤੇ ਕਰਾਏ, ਅਰੜਾਉਂਦਾ ਵਾ ਗੁਰੂ ਘਰ ਦਾ ਦੋਖੀ, ਬਿਰਲਾਪ ਕਰਦਾ। ਜਿਵੇਂ ਸੁਲਹੀ ਖਾਂ ਅੱਗ ਦੇ ਵਿੱਚ ਡਿੱਗਿਆ ਸੀ ਨਾ, ਆਪਣਾ ਕੀਤਾ ਬੰਦਾ ਪਾਉਂਦਾ ਹੀ ਆ। ਜਦੋਂ ਪ੍ਰਿਥੀ ਚੰਦ ਦੇ ਕਹਿਣ ਤੇ ਸੁਲਹੀ ਖਾਂ ਗੁਰੂ ਜੀ ਤੇ ਚੜ੍ਹਾਈ ਕਰਨ ਲਈ 5000 ਦੀ ਫੌਜ ਲੈ ਕੇ ਆਇਆ। ਪਹਿਲਾਂ ਇਹ ਪ੍ਰਿਥੀ ਚੰਦ ਨੂੰ ਜਾ ਕੇ ਮਿਲਿਆ, ਇਹਨੂੰ ਆਪਣੇ ਪਿੰਡ ਕੋਠੇ ਗੁਰੂ ਕੇ ਲੈ ਗਿਆ, ਜਿਹੜਾ ਪਿੰਡ ਇਸ ਨੂੰ ਬਾਦਸ਼ਾਹ ਜਹਾਂਗੀਰ ਨੇ ਦਿੱਤਾ ਸੀਗਾ। ਫਿਰ ਆਵਾ ਦਿਖਾਉਣ ਲਈ ਲੈ ਕੇ ਗਿਆ। ਸੁਲਹੀ ਖਾਂ ਸ਼ਰਾਬ ਨਾਲ ਰੱਜਿਆ ਸੀਗਾ, ਕਹਿਣ ਲੱਗਾ ਇੱਕੋ ਸਾਹ ਹੀ ਆਵੇ ਤੇ ਚੜ੍ਹਨਾ। ਪ੍ਰਿਥੀ ਚੰਦ ਤਾਂ ਪਿੱਛੇ ਰਹਿ ਗਿਆ, ਪਰ ਜਦੋਂ ਇਹ ਆਵੇ ਤੇ ਚੜ੍ਹਨ ਲੱਗਾ, ਉੱਪਰ ਜਾ ਕੇ ਇਹਦਾ ਪੈਰ ਤਿਲਕਿਆ, ਅੱਗ 'ਚ ਡਿੱਗ ਗਿਆ। ਇਹਦੇ ਹੱਥ ਵਿੱਚ ਗੰਡਾਸਾ ਸੀ, ਉਹਦੇ ਗਲ ਤੇ ਆ ਕੇ ਵੱਜਿਆ, ਅੱਗ ਦੇ ਵਿੱਚ ਝੁਲਸ ਕੇ ਮਰ ਗਿਆ। ਜਦੋਂ ਗੁਰੂ ਅਰਜਨ ਦੇਵ ਜੀ ਕੋਲ ਖਬਰ ਪਹੁੰਚੀ ਸੀ, ਮਹਾਰਾਜ ਨੇ ਆਖਿਆ ਸੀ, ਗੁਰੂ ਘਰ ਦੀ ਨਿੰਦਿਆ ਕਰਨ ਵਾਲੇ ਸੁਲਹੀ ਖਾਂ ਦੇ ਪਰਥਾਏ। ਮਹਾਰਾਜ ਨੇ ਸ਼ਬਦ ਕਹੇ ਸੀ, ਆਪਣਾ ਕੀਤਾ ਪਾਵੇ ਨਿੰਦਕ। ਗੁਰਮੁਖ ਪਿਆਰਿਓ, ਤਾਂ ਕਲਗੀਧਰ ਮਹਾਰਾਜ ਨੇ ਇਹ ਵੀ ਸਾਖੀ ਉੱਥੇ ਸੁਣਾਈ ਸੀ, 100 ਸਾਖੀ ਦੇ ਵਿੱਚ ਇਹਦਾ ਜ਼ਿਕਰ ਆਉਂਦਾ। ਤਾਂ ਜਿਹੜੇ ਵੀ ਗੁਰੂ ਦੋਖੀ ਆ, ਪੰਥ ਦੇ ਦੋਖੀ ਆ, ਉਹਨਾਂ ਦਾ ਹਸ਼ਰ ਮਾੜਾ ਹੀ ਹੁੰਦਾ। ਔਰੰਗਜ਼ੇਬ ਦੀਆਂ ਜੜ੍ਹਾਂ ਮਹਾਰਾਜ ਨੇ ਪੁੱਟ ਦਿੱਤੀਆਂ। ਮੁਗਲ ਸਾਮਰਾਜ ਵੀ ਹੌਲੀ ਹੌਲੀ ਘਟਦਾ ਘਟਦਾ ਘਟ ਗਿਆ। ਏਡਾ ਵੱਡਾ ਰਾਜ ਉਹਨਾਂ ਦਾ ਕਿਵੇਂ ਖਤਮ ਹੋਇਆ, ਅਸੀਂ ਸਾਰੇ ਹੀ ਜਾਣਦੇ ਹਾਂ। ਤਾਂ ਅੰਮ੍ਰਿਤ ਦੀ ਲੋੜ ਕਿਉਂ ਆ? ਸਮੇਂ ਨੂੰ ਵੇਖਦੇ ਹੋਏ ਗੁਰੂ ਸਾਹਿਬ ਜੀ ਨੇ ਬਾਣਾ ਤੇ ਬਾਣੀ, ਪੰਜ ਕਕਾਰ, ਰਹਿਤ ਮਰਿਆਦਾ, ਸਾਰਾ ਕੁਝ ਸਾਨੂੰ ਬਖਸ਼ਿਆ। ਗੁਰੂ ਤੋਂ ਸਿਆਣੇ ਅਸੀਂ ਹੋ ਨਹੀਂ ਸਕਦੇ। ਤਾਂ ਜ਼ਰੂਰ ਭਾਈ ਇਹ ਪੰਜ ਕੱਕਿਆਂ ਦੇ ਧਾਰਨੀ ਹੋਵੋ।
ਕਿਉਂਕਿ ਜੇ ਅਸੀਂ ਗੁਰੂ ਵਾਲੇ ਬਣਾਂਗੇ ਤਦ ਹੀ ਸਾਨੂੰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਆਓ ਭਾਈ, ਸਾਰੇ ਰਲ ਮਿਲ ਕੇ ਇਕਜੁੱਟ ਹੋ ਕੇ ਗੁਰੂ ਸਾਹਿਬ ਜੀ ਦਾ ਬਚਨ ਕਮਾਈਏ। ਕਿਰਤ ਧਰਮ ਦੀ ਕਰਨੀ, ਦਸਵੰਧ ਦੇਣਾ, ਅੰਮ੍ਰਿਤ ਛਕਣਾ, ਇੱਕ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਤੇ ਦ੍ਰਿੜ ਨਿਸ਼ਚਾ ਰੱਖਣਾ, ਉਹਨੂੰ ਹੀ ਸਭ ਸ਼ਕਤੀ ਦਾ ਮਾਲਕ ਮੰਨਣਾ, ਬਲ ਬੁੱਧੀ ਦਾ ਦਾਤਾ ਸਤਿਗੁਰੂ ਜੀ ਨੂੰ ਹੀ ਮੰਨਣਾ ਹੈ, ਅਕਾਲ ਪੁਰਖ ਨੂੰ ਮੰਨਣਾ, ਧਿਆਨ ਸਤ ਸਰੂਪ ਦਾ ਕਰਨਾ, ਝੂਠੀ ਗਵਾਹੀ ਨਹੀਂ ਦੇਣੀ, ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਨਾ, ਸ਼ਰਾਬ ਨਹੀਂ ਪੀਣੀ ਤੇ ਨਾ ਪਿਆਉਣੀ ਆ। ਇਤਨੇ ਬਚਨ ਮਹਾਰਾਜ ਜੀ ਦੇ ਸੋਹਣੇ ਸੋਹਣੇ ਬਚਨ ਸਾਨੂੰ ਦੇ ਕੇ ਗਏ ਆ। ਇਹਨਾਂ ਤੇ ਭਾਈ ਜ਼ਰੂਰ ਅਸੀਂ ਅਮਲ ਕਮਾਉਣਾ ਵਾ। ਇਹ 52 ਬਚਨਾਂ ਨੂੰ ਜਿਹੜਾ ਮੰਨ ਲੇਗਾ, ਉਹਦੀ ਜ਼ਿੰਦਗੀ ਜਿਉਂਦਿਆਂ ਜੀ ਉਹ ਸਵਰਗਵਾਸੀ ਹੋ ਜਾਊਗਾ। ਹਾਂ, ਜਿਉਂਦਿਆਂ ਜੀ ਉਹਦੀ ਜ਼ਿੰਦਗੀ ਜੰਨਤ ਬਣ ਜੇਗੀ, ਸਵਰਗ ਵਰਗੀ ਬਣ ਜੇਗੀ। ਭਾਵੇਂ ਸਿੱਖ ਨੂੰ ਕਿਸੇ ਸਵਰਗ ਦੀ ਇੱਛਾ ਵੀ ਨਹੀਂ ਹੈਗੀ, ਗੁਰਸਿੱਖ ਨੂੰ ਇਹ ਵੀ ਉਹਦੇ ਅੰਦਰ ਕੋਈ ਕਾਮਨਾ ਨਹੀਂ ਹੈਗੀ ਮੈਨੂੰ ਸਵਰਗ ਮਿਲੇ, ਪਰ ਗੁਰੂ ਸਾਹਿਬ ਇਤਨੀ ਸੋਹਣੀ ਜ਼ਿੰਦਗੀ ਬਣਾ ਦਿੰਦੇ ਆ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਾਨ ਬੜੀ ਉੱਚੀ ਸੁੱਚੀ ਹੈ, ਬੋਲਦਿਆਂ ਤੋਂ ਇੱਕ ਨਹੀਂ। ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ ਲੈਣ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।